ਕਿਸੇ ਕਿਸਾਨ ਨੇ ਮਹਾਤਮਾ ਬੁੱਧ ਨੂੰ ਆਪਦੇ ਘਰੇ ਬੁਲਾਇਆ ਕਿ ਮੈਂ ਤੁਹਾਨੂੰ ਪ੍ਰਸ਼ਾਦਾ ਛਕਾਉਣਾ ਹੈ।
ਹਾਂਜੀ।
ਕਹਿੰਦਾ ਠੀਕ ਹੈ। ਉਹਦੇ ਮੂਹਰੇ ਥਾਲੀ ਧਰਤੀ। ਜਦੋਂ ਬੁਰਕੀ ਤੋੜਨ ਲੱਗਿਆ ਨਾ, ਕਿਸਾਨ ਕਹਿੰਦਾ ਖੜ ਜਾ, ਪਹਿਲਾਂ ਮੇਰੇ ਸਵਾਲ ਦਾ ਜਵਾਬ ਦੇ। ਕਹਿੰਦਾ ਪੁੱਛ। ਕਹਿੰਦਾ ਇਹ ਜਿਹੜੇ ਦਾਣੇ ਨੇ ਨਾ, ਇਹ ਦਾਣੇ ਪਹਿਲਾਂ ਮੈਂ ਧਰਤੀ ਪੱਧਰ ਕੀਤੀ, ਉਹਦੇ ਦਾਣੇ ਬੀਜੇ, ਫਿਰ ਪਾਣੀ ਲਾਇਆ, ਊਚ ਨੀਚ ਧਰਤੀ ਸਿੱਧੀ ਕੀਤੀ, ਫਿਰ ਦਾਣੇ ਕਹਿੰਦਾ ਉੱਠੇ, ਫਿਰ ਉਦੋਂ ਬਾਅਦ ਉਹਨਾਂ ਨੂੰ ਪਿਹਾਇਆ, ਫਿਰ ਬੁਰਕੀ ਤੱਕ ਆਏ ਨੇ। ਐਡਾ ਲੰਬਾ ਪ੍ਰੋਸੈਸ ਹੈ।
ਜੀ।
ਤੂੰ ਚਾਰ ਕੁ ਬੋਲ ਬੋਲ ਕੇ ਤੁਰ ਜਾਂਦਾ, ਤੈਨੂੰ ਲੋਕ ਬੋਲਦੇ ਸੁਣਦੇ ਨੇ, ਲੈ ਸਾਧ ਦਾ ਕੀ ਹੈ, ਬੋਲੀ ਜਾਂਦਾ। ਤਾਂ ਬੜਾ ਖੂਬਸੂਰਤ ਜਵਾਬ ਦਿੱਤਾ ਮਹਾਤਮਾ ਬੁੱਧ ਨੇ। ਉਹ ਕਹਿੰਦਾ ਤੁਸੀਂ ਇਹ ਧਰਤੀ ਦੇ ਵਿੱਚ ਬੀਜ ਪਾਉਂਦੇ ਹੋ, ਇਹ ਬੀਜ 80% ਤੋਂ ਵੱਧ ਤੁਹਾਡੇ ਘਰ ਵਾਪਸ ਆ ਜਾਂਦੇ ਨੇ, ਫਸਲ ਬਣ ਕੇ ਆਉਂਦੇ ਨੇ। ਅਸੀਂ ਜਿਹੜਾ ਕੁਝ ਬੋਲਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਲੋਕਾਂ ਦੇ ਸੀਨੇ ਵਿੱਚ ਕੁਝ ਬੀਜ ਦੇਣ ਦੀ। ਵਿਚਾਰ, ਬੋਲ, ਤਰਜ਼, ਲਹਿਜ਼ਾ, ਜਿਹੜਾ ਕੁਝ ਅਸੀਂ ਸਿੱਖਿਆ, ਵਿਰਾਸਤ ਲੋਕਾਂ ਦੇ ਸੀਨੇ 'ਚ ਬੀਜਦੀ ਹੈ। ਜਿਹੜੀ ਧਰਤੀ 'ਚ ਅਸੀਂ ਬੀਜਦੇ ਹਾਂ ਨਾ, ਬੜੀ ਉੱਬੜ ਖਾਬੜ ਹੈ, ਇਕਸਾਰ ਨਹੀਂ ਹੁੰਦੀ।